ਪਰ ਬੇਸ਼ਰਦੀ ਤਾਕਤ ਤੋਂ ਸਾਰੇ ਬੰਦੇ ਨੇ ਅਸੀਂ ਅਲੱਗ ਗੱਲ ਕਿ ਅਸੀਂ ਸ਼ਿਵਜੀ ਦੇ ਭਗਤ ਸ਼ਿਵਜੀ ਨੂੰ ਵੱਡਾ ਮੰਨਿਆ ਨੂੰ ਅਲੱਗ ਗੱਲ ਹੈ। ਰਾਮ ਦੇ ਭਗਤ ਰਾਮ ਨੂੰ ਵੱਡਾ ਮੰਨਿਆ ਨੂੰ ਅਲੱਗ ਗੱਲ ਹੈ। ਪਰ ਰਾਮ ਆ ਸਮਝਦਾ ਵੀ ਮੇਤੋਂ ਕਾਂ ਕੀ ਹੈ। ਰਾਮ ਨੇ ਕਿਤੇ ਨਹੀਂ ਕਿਹਾ ਮੈਂ ਬਟਾ। ਫਿਰ ਨਾ ਗੋਨਾਲ ਕਰੋ ਅਸੀਂ ਕਹਿ ਦਈਏ ਉਹ ਰੱਬ ਹੀ ਹੈ ਉਹ ਅਲੱਗ ਗੱਲ ਹੈ ਪਰ ਉਹਨੇ ਕਿਤੇ ਨਹੀਂ ਕਿਹਾ ਮੈਂ ਬਟਾ। ਪਿੱਛੇ ਵੀ ਇਹ ਮਿਲਦਾ ਹੈ ਉਹ ਵੀ ਅਸੀਂ ਕਰ ਲਿਆ ਇਹ ਹੁੰਦਾ ਹੀ ਹੁੰਦਾ ਜਿਹੜੇ ਮੂਰਖ ਹੁੰਦੇ ਨੇ ਨਾ ਜਿਹੜਾ ਛਾਣੇ ਹੁੰਦੇ ਨੇ ਉਹ ਤਾਂ ਉਹੀ ਗੱਲ ਕਰਦੇ ਨੇ ਉਵੇਂ ਹੀ ਕਰਦੇ ਨੇ ਜਿਵੇਂ ਉਹਨਾਂ ਨੇ ਉਹਨਾਂ ਦੇ ਅਗਲੇ ਵੱਡਿਆਂ ਨੇ ਕਿਹਾ ਹੋਇਆ ਜਿਹੜੇ ਮੂਰਖ ਹੁੰਦੇ ਨੇ ਉਹਨਾਂ ਨੇ ਗਿਆਨ ਤਾਂ ਕੋਈ ਲੈਣਾ ਨਹੀਂ ਹੁੰਦਾ ਉਹਨਾਂ ਨੇ ਭਾਲੇ ਸਰਬ ਗੁਰੂ ਦੀ ਬੜਾਈ ਕਰਕੇ ਹੀ ਬਣਾਉਣੀ ਹੁੰਦੀ ਹੈ بس ਲੜਾਈ ਆ ਇਹ ਕਾਤੇ ਛਿੜੀ ਗਏ रामदास ਰਬਦਾਸ ਨੂੰ ਗੁਰੂ ਕਾਤੇ ਕਹਿਣ ਲਗੇ ਪਰ ਉਹ ਨਾ ਇਹ रामदास ਨੂੰ ਗੁਰੂ ਕਹਿੰਦੇ ਤਾਂ ਕਹਿੰਦੇ ਹਾਂ ਤੁਸੀਂ ਕਿਉਂ ਕਹਿੰਦੇ ਅਸਲ ਦੇ ਵਿਚ ਉਹਨਾਂ ਨੂੰ ਕਹਿਣਾ ਚਾਹੀਦਾ ਸੀ ਕਿ ਭਾਈ ਰਾਮਦਾਸ ਦਾ ਭਗਤੇ ਹੈ ਨਾਂਗ ਨੂੰ ਗੁਰੂ ਕਹਿੰਦੇ ਨੇ ਕਹੀ ਜਾਣਦੇ ਹੋ ਗੁਰਮਤਿ ਖਰਾਬ ਹੈ ਕਿ ਕਿਸ ਨੇ ਗਲਤੀ ਕਰ ਲਈ ਸੀ ਕਹਿੰਦੇ ਕਰੀਏ ਕੀ ਗਲਤੀ ਇਹਨਾਂ ਨੇ ਕਰ ਲਈ ਵੀ ਬੰਦ ਯਾਰ ਸੱਚੇ ਭਾਣੇ ਸਰ ਭਗਤ ਹੁੰਦੇ ਨੇ ਭਗਤ ਤੋਂ ਬਨੋ ਤੇ ਜੂੜੀ ਕਿਸੇ ਦਾ ਸੰਸਾਰ ਚੋਂ ਜਿਹੜਾ ਜਾਊਗਾ ਉਹ ਗੁਰੂ ਨਹੀਂ ਹੁੰਦਾ ਭਗਤ ਉਹ ਮੇਰੇ ਗੁਰੂ ਸੰਸਾਰ ਨਾ ਕਦੇ ਆਇਆ ਨਾ ਹੋ ਭਗਤ ਤੇ ਰਹਿਮਾਨ ਭਾਮ ਦੇ ਦਰਸੋਂ ਕੀਰਤੀ ਗੰਗੋ ਸਾਰੇ ਸੱਚਖੰਡ ਜੂ ਭਗਤੇ ਨੇ ਉੱਥੇ ਗੁਰੂ ਸਰਪਿਸ਼ਾਬਦਨਾ ਲਗਾਏ ਲੋ ਕੱਲਾ ਕੱਲਾ ਕੋਈ ਗੁਰੂ ਨਹੀਂ ਉੱਥੇ ਜਿੰਨਿਆਂ ਦੀ ਹਾਜ਼ਰੀ ਹੈ ਟੋਟਲ ਗੁੰਦਾ ਜੁੜ ਕੇ ਭਾਵੇਂ ਸਮੁੰਦਰ ਵੜਿਆ ਕੱਲਾ ਕੱਲਾ ਸਾਰੇ ਭਗਤ ਨੇ ਕੱਲਾ ਕੋਈ ਗੁਰੂ ਨਹੀਂ ਉੱਥੇ ਗੁਰੂ ਸਰਵਨਾ ਦਾ ਜੋ ਸੁਮੱਚੀ ਆਵਾਜ਼ ਸਰਦੀ ਸੁਮੱਚਾ ਹੁਕਮ ਹੈ ਉਹਦੇ ਨਾਲ ਗੁਰੂ ਲੱਗਿਆ ਉਹ ਵੱਡਾ ਸਰੇ ਹੁਕਮ ਗੁਰੂ ਦਾ ਕੱਲਾ ਕੋਈ ਗੁਰੂ ਅੱਲੇ ਸਾਰੇ ਬੰਦ ਦਾਲ ਸੋਣ ਕੀਰਤੀ ਦਾਉ ਦੇ ਨਾਨਕ ਕਰਮਾ ਵਾਰੇ ਦੱਟ ਹੋਏ ਨਾ ਲੈਣੀ ਦਾਉ ਤੇ ਕਰਮਾ ਵਾਰਿਆਂ ਨੂੰ ਵੇਖ ਗੁਰੂ ਨਾਨਕ ਦੇਵ ਜੀ ਵਾਲੇ ਦੀ ਪੈਦਾ ਹੋਇਆ ਸੰਸਾਰ ਚ ਪਰ ਜਿਹਨਾਂ ਨੂੰ ਕੁਰਬਾਨੀ ਦੇ ਮਤਲਬ ਹੈ ਕੋਈ ਨਹੀਂ ਉਹਨਾਂ ਨੇ ਆਪਣੀ ਮਰਜ਼ੀ ਦੀ ਗੱਲਾਂ ਕਰਦੀਆਂ ਅਸਲ ਵਿੱਚ ਮਨ ਕਰ ਕੁਰਬਾਨੀ ਮਨ ਕਰਾ ਗੁਰੂ ਨਾਨਕ ਮਨ ਕਰਾ ਆਦਮੀ ਨੂੰ ਗੁਰੂ ਮੰਨਣ ਤੋਂ ਇਹਦਾ ਮਤਲਬ ਇਹ ਨਹੀਂ ਉਹਨਾਂ ਨੇ ਆਪ ਨੂੰ ਕਹੇ ਮੈਂ ਗੁਰੂ ਆ ਆਦਮੀ ਗੁਰੂ ਹੁੰਦਾ ਹੀ ਨਹੀਂ ਕੋਰਖਨਾ ਤੇ ਚੇਲੇ ਗੁਰੂ ਬੜੇ ਹੋਏ ਨੇ ਬਾਹਮਣ ਗੁਰੂ ਬਣਿਆ ਹੈ ਭਗਤ ਨਹੀਂ ਮੰਨਦੇ ਗੁਰੂ ਭਗਤਾਂ ਦਾ ਉਹਨਾਂ ਨੂੰ ਗੁਰਦੇਵ ਨੂੰ ਮੰਨਣ ਨੂੰ ਤਿਆਰ ਨਹੀਂ ਹੈ ਬਾਹਮਣ ਗੁਰੂ ਹੈ ਜਗਤ ਕਾ ਭਗਤਾਂ ਕਾ ਗੁਰਨਾ ਹੈ ਗੁਰਬਣੀ ਮੰਨਣ ਨੂੰ ਤਿਆਰ ਅਸੀਂ ਤੇਰਾ ਗਿਆਨ ਵੀ ਸਾਡੇ ਵਾਸਤੇ ਖੋਟਾ ਹੈ ਭਗਤ ਗੋਰਮੰਦ ਨੇ ਵੱਤੇ ਬਦਲ ਗੁਰਦੇ ਮੰਦੇ ਗੁਰਦੇ ਮੰਦੇ ਨੇ ਬੰਦਾ ਸਤਗੁਰ ਹੋ ਸਕਦਾ ਗੁਰਦੇ ਹੋ ਸਕਦਾ ਗੁਰ ਹੋ ਸਕਦਾ ਗੁਰੂ ਨਹੀਂ ਹੁੰਦਾ ਗੁਰੂ ਸ਼ਬਦ ਹੈ ਗੁਰੂ ਹੁਕਮ ਜਿਹਦੇ ਅੰਡਰ ਸਭ ਕੁਝ ਬੁੰਦਾਂ ਦਾ ਸਮੁੰਦਰ ਵਰਦੈ ਸਾਗਰ ਮੈਂ ਬੂੰਦ ਬੂੰਦ ਮੈਂ ਸਾਗਰ ਉਹ ਸਾਗਰ ਸਤਖੰਡ ਬੂੰਦਾਂ ਨੇ ਬਾਕੀ ਸਾਰੀਆਂ ਜਿਹੜੀ ਬੂੰਦਾਂ ਸਾਗਰ ਦੇ ਵਿੱਚ ਸਮਾ ਜਾੜੀਏ ਜਿਹੜਾ ਸੁਮੱਚਾ ਹੁਕਮ ਸਾਗਰ ਦੀ ਜਾਂ ਲਹਿਰ ਹੈ ਕਿੰਨੀਆਂ ਬੂੰਦਾਂ ਹੁੰਦੀਆਂ ਨੇ ਸਾਰੇ ਸਾਗਰ ਜੋ ਲਹਿਰ ਹੈ ਥਾਡੇ ਸਾਗਰ ਉੱਪਰ ਲਹਿਰ ਉਹਦੀ ਸ਼ਕਤੀ ਕਿਸੇ ਬੂੰਦ ਨਾਲੋਂ ਜ਼ਿਆਦਾ ਹੁੰਦੀ ਜਹਾਜ਼ ਤੈਰਦਾ ਸਾਗਰ ਦੀ ਛਾਤੀ ਤੇ ਤੈਰਦਾ ਬੂੰਦ ਦੀ ਛਾਤੀ ਤੇ ਜਹਾਜ਼ ਨਹੀਂ ਤੈਰ ਸਕਦਾ ਕੱਲੇ ਬੋਲ ਦੀ ਛਾਤੀ ਤੇ ਜਾਂਚ ਨਹੀਂ ਕਰ ਸਕਦਾ ਤਾਂ ਭਗਤਾਂ ਉਹਨੂੰ ਬਾਂਹ ਦੇ ਬਾਂਹ ਦੇ ਬਾਪ ਬੀਠਲਾ ਜਿਹੜਾ ਕਹਿ ਰਿਹਾ ਮੈਨੂੰ ਬਾਂਹ ਦੇ ਬਾਂਹ ਦੇ ਬਾਪ ਬੀਠਲਾ ਉਹਨੂੰ ਤੁਸੀਂ ਗੁਰੂ ਬਣਾ ਰਹੇ ਹੋ ਚੰਗੇ ਕਰ ਜਾਓਗੇ ਤੁਸੀਂ ਛੇਤੀ ਕਰੋ ਉਹਨਾਂ ਦੀ ਗੱਤ ਮਾਰੀ ਹੋਈ ਹੈ ਗੁਰਬਾਣੀ ਤਾਂ ਅੱਗੇ ਨਹੀਂ ਜਾਂਦਾ ਹੁੰਦਾ ਪਿੱਛੇ ਹੀ ਰਹਿੰਦਾ ਹੁੰਦਾ। ਕਿਸੇ ਆਪਣਾ ਰਹਿਬਰ ਤੋਂ ਪਿੱਛੇ ਰਹਿ ਕੇ ਚੱਲੀਦਾ ਹੁੰਦਾ। ਜਿਹੜਾ ਅੱਗੇ ਗਿਆ ਉਹ ਤਾਂ ਦਸ਼ਾਈਨ ਹੋ ਗਿਆ।